ਸਾਰੇ ਜੀ ਦਾ ਸਤਿ ਸ੍ਰੀ ਅਕਾਲ ਕਿੰਨੇ ਘਰ ਉਫਰੀਰੇ ਕਿਹੜੇ ਏਰੀਆ ਦੇ ਅੱਜ ਸਾਡੇ ਐਕਸਾਈਟ ਭਾਗ ਦੇ ਨਾਲ ਇੱਕ ਸਖਤਰ ਹਰਮਿੰਦਰ ਸਿੰਘ ਜੀ ਨੂੰ ਇਨਫਰਮੇਸ਼ਨ ਸੀ ਸਾਨੂੰ ਕੁਝ ਇਨਫਰਮੇਸ਼ਨ ਸੀ ਸੁਖਿੰਦਰ ਸਿੰਘ ਕਿੰਦਾ ਜਿਹੜਾ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਆ ਤੇ ਇਹ ਨੇ ਸਿਰਾਵ ਅਤੇ ਉਨਕ੍ਰੀਪ ਅਕਾਪੀ ਮਾਰਗ ਦੇ ਠੇਕੇ ਸਸਤੇ ਹੋਏ ਸੀ ਉਦੋਂ ਠੇਕੇ ਵੱਖੋ-ਵੱਖੇਰੋਂ ਬਟਾਉਣਾਂ ਲੈ ਕੇ ਕੱਢੀ ਕੀਤੀ ਸੀ ਤੇ ਅੱਜ ਦੇ ਕਰੀਬ 300 ਸਵਕ 350 ਕਿਈ ਇਹ ਇੰਕਾ ਪੋਜੀਟਿਵ ਕੋਖਮਾਰ ਦੇ ਸਿਰਾਵ ਜਿਹੜੀ ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ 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 ਨੇ ਤੇਰੇ ਕੋਲੇ ਮਾਰਗਾਂ ਦੀ ਪੇਟੀ ਖੜੀ ਹੈ ਤੇ ਕਿੰਨੀਆ ਕਿੰਨੀ ਇਹ ਬਲੰਡਰ ਪੈਡ ਬਲੰਡਰ ਪੈਡ ਆਫੀ ਮਕਡਾਵਲ ਮਕਡਾਵਲ ਮਿਡਲ ਲੈਵਲ ਹੈ ਇਹ ਕਲੱਬ ਉਸਕੀ ਵਖੋਕਰ ਮਾਰਕੀਆਂ ਨੇ तकरीबन 344 ਟਟੀਆਂ ਜਿਹੜੀਆਂ ਖੜੀਆਂ ਨੇ ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਇਹਦਾ ਇਹਨਾਂ ਨੇ ਸੇਲ ਜਿੱਤਾਂ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ ਇਹਨਾਂ ਸਸਤੀਆਂ ਦੇ ਸੀ ਮਹਿੰਗੇ ਭਾਅ ਜਿੱਤਾਂ ਕਿ ਗੋਲ ਬੋਲਾਂ ਦੇਤੀਆਂ ਪਿੰਡ ਦੇ 4 ਗੋਲ ਬੋਲੇ ਦੇਂਦੀਆਂ ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ ਸਹੀ ਕਾਰਵੇ ਕੀਤੀ ਗਈ ਇਹ ਮਾਮਲੇ ਦਰਜ ਨਹੀਂ ਲਿਖੇ ਗਏ ਦੰਮੀ ਇੱਕ ਦੋ ਪਰਚੇ ਦਰਜ ਹੈਗੇ ਤੁਹਾਨੂੰ ਦੂਜਾ ਵੀ ਆ ਜਰਾ ਦਰਜ ਕਰਾਓ ਹਾਂ ਸਰ ਕਿਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਤੁਸੀਂ ਇਹ ਕਾਫੀ ਕਹਿੰਦਾ ਨਗਾਰੇ ਸੀ ਦੁਨਿਆਸਾਤ ਤੋਂ ਕਿੱਥੋਂ ਲਿਆ ਕੇ ਵੇਚਦੇ ਸੀ ਇਹ ਮਟਾਲੋਂ ਲਿਆ ਕੇ ਨਵਕੋ ਚੇਕਿਆਂ ਨੂੰ ਵੇਚਦੇ ਸੀ ਉੱਥੋਂ ਸਸਤੀ ਲੈਣ ਦੀ ਇੱਥੇ ਮਹਿੰਗੀ ਵੇਚਦੇ ਇਹ ਦੋਵੇਂ ਕਾਰੋਬਾਰ ਇਹ ਕਰਦੇ ਸੀ ਨਯਾਇਸ਼ਰਾਵ ਦੇ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ ਦੋ ਬੰਦੇ ਤੋਂ ਸਰ ਠੀਕ ਕਿ ਸੁਪਰਾਗ ਨਹੀਂ ਮੰਗਦੇ ਬਾਕੀ ਇਹ ਜਿੰਨਸਕੀਆ ਕਿਥੋਂ ਖੜੀ ਤੇ ਕਿੰਨੀ ਆਈ ਹੈ ਇਸ ਕਿਰੀਆ ਨੂੰ ਸਾਡਾ ਕੋਲ ਮਸਲਾ ਆਈ ਸਾਨੂੰ ਕਿਤੇ ਗੁੱਸੂਤਨਾ ਆਈ ਆਪਾਂ ਦੇ ਕੋਲ ਅਈ ਲਾਲੇ ਤੋਂ ਦੋ ਗੱਡੀਆਂ ਆ ਰਹੀਆਂ ਹਨ ਤੇ ਇਹਨਾਂ ਦਾ ਪਿੱਛਾ ਕੀਤਾ ਰੱਪੀ ਸਾਡੇ ਕੋਲ ਫੋਰਸ ਹੈ ਨਹੀਂ ਤੇ ਸਾਡੇ ਬੰਦਿਆਂ ਨੇ ਚਾਲਕ ਦੇ ਦੇਖਿਆ ਵੀ ਕਿੱਥੇ ਮੰਡ ਪਿਆ ਸਵੇਰੇ 11-12 ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ ਨਾਲ ਅਛਾਹੇ ਜੇਟ ਕੋਨਟ੍ਰੀ ਸਾਹਿਬ ਨੂੰ ਨਾਲ ਸੰਬੰਧਤ ਥਾਣੇ ਨੂੰ ਸਿਵਲ ਲੈਣ ਰਿਹਾ ਸੀ ਚੁੱਲ੍ਹੇ ਲਾ ਕੇ ਇੱਥੇ ਰੇਡ ਕਰਵਾਈ ਦੀ ਜਿੱਥੇ ਕਰੀਬ 340 ਦੇ ਲਾਗੇ ਪੇਟੀਆਂ ਵੱਖ-ਵੱਖ ਬਣਾਉਂਦੇ ਮਿਲ ਗਏ ਕਿੱਥੋਂ ਲੈ ਕੇ ਆਉਂਦੇ ਸੀ ਇਹ ਕਿੱਟੀਆਂ ਇਹ ਹਨ ਇਨਫੋਰਮੇਸ਼ਨ ਆ ਇਹ ਨਾਲੇ ਤੋਂ ਆਈ ਹੈ ਜੀ ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ ਜੀ ਇਹ ਕਾਫੀ ਦੇਰ ਤੋਂ ਕੰਮ ਕਰਦੇ ਸੀ ਕਿੰਨੇ ਸਾਲ ਤੋਂ ਕੰਮ ਕਰਦੇ ਕਿੰਨੇ ਜਣੇ ਇਹਦੇ ਚ ਵਿੱਚ ਦੋ ਜਣੇ ਜਿਹੜੇ ਕਿੰਦਾ ਵਾ ਇੱਕ ਰਾਜਾ ਨਾਲ ਕੀ ਕਾਰਵਾਈ ਇਹ ਆਪਣੇ ਘਰ ਚ ਸਟੋਰ ਬਣਾਇਆ ਹੈ ਕੀ ਕਾਰਵਾਈ ਹੋ ਰਹੀ ਹੈ ਕਾਰਵਾਈ ਪੁਲਿਸ ਮੈਂ ਕਰ ਲਿਆ ਜੀ ਪ੍ਰਸ਼ਾਸਨ ਨਾਲ ਵੀ ਕਰ ਲਿਆ ਹੈ ਕਿਹੜੀ ਜਗ੍ਹਾ ਘਰ ਹੈ ਇਹ ਕੁਤਬੀ ਨਗਰ ਪੈਂਦਾ ਹੈ ਠੀਕ ਹੈ ਭਾਜੀ